ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ
ਮਨਿੰਦਰ ਦੀ ਪਾਸ ਹੋਣ ਦੀ ਦੇ ਵਿੱਚ, ਖੁਸ਼ੀ ਦੇ ਵਿੱਚ ਮਨਿੰਦਰ ਕਹਿੰਦਾ, "ਪਾਪਾ, ਤੇ ਮਠਾਈ ਦਾ ਹੁਣ ਬਣਦੀ ਆ, ਮਿੱਠਾ ਮੂੰਹ ਤਾਂ ਕਰਾਉਣਾ ਬਣਦਾ ਹੈ।" ਮੈਂ ਇਹਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ ਪੁੱਤ, ਜਿਹੜੀ ਤੇਰੀ ਚੁਆਇਸ ਆ ਤੂੰ ਲੈ ਲਾ। ਕੇ ਸਤਿ ਸ੍ਰੀ ਅਕਾਲ। ਕਿ ਨਹੀਂ ਜੀ, ਮੁੰਡਾ ਪਾਸ ਹੋਇਆ ਹੈ ਨਾ, ਬਣਦੀ ਆ ਨਾ ਮਿੱਠਾ ਮੂੰਹ ਤਾਂ। ਫਿਰ ਹੁਣ ਤੁਸੀਂ ਉਹ ਕਰੋਗੇ ਪਾਰਟੀ? ਫਿਰ ਪੈਸੇ ਪੂਸੇ ਨਹੀਂ ਅਸੀਂ ਦੇਣੇ। ਠੀਕ ਹੈ ਮਨਿੰਦਰ? ਚੱਲ ਲੈ ਲੈ, ਕਿਆ ਲੈਣਾ ਦੱਸ।
ਜਦੋਂ ਇਹ ਆਹ ਰਸਗੁੱਲੇ ਮਿਕਸ ਕਰ ਦੋ।
ਠੀਕ ਹੈ। ਹਰ ਰੱਜ ਕੇ ਤਾਂ ਖਾ ਨਹੀਂ ਹੁੰਦੇ ਕਿ ਨਹੀਂ ਅੰਕਲ ਜੀ? ਹਾਂ, ਕਰ ਦੋ, ਕਰ ਦੋ, ਕਰ ਦੋ। ਚਲੋ ਬਾਕੀ ਠੀਕ ਹੈ ਜੀ, ਹੁਣ ਬਲੌਗ ਸਾਡਾ ਤੁਸੀਂ ਪਹਿਲਾਂ ਦੇਖਿਆ ਹੀ ਆ, ਮਨਿੰਦਰ ਦਾ ਰਿਜ਼ਲਟ ਆਇਆ ਤੇ ਇਹ ਬਲੌਗ ਦੇ ਵਿੱਚ ਤੁਸੀਂ ਦੇਖੋਗੇ ਕਿੰਨੇ ਕੁ ਪਰਸੈਂਟ ਨੰਬਰ ਮਨਿੰਦਰ ਦੇ ਆਏ ਆ। ਤੁਹਾਨੂੰ ਘਰ ਜਾ ਕੇ ਦੱਸਾਂਗੇ ਸਾਰੀ, ਨਾਲੇ ਇਹਦੀਆਂ ਇੱਕ ਦੋ ਕਲਾਸਾਂ ਲੱਗਣਗੀਆਂ, ਫਿਰ ਆਪਾਂ ਤੁਹਾਨੂੰ ਮਿਲੂਗੇ, ਹੈ ਨਾ? ਲੱਗਦੀ ਹੈ ਨਾ ਕਲਾਸ, ਕਿਉਂਕਿ ਇਹਦਾ ਪੜ੍ਹਦਾ ਨਹੀਂ ਜਵਾਕ ਫਿਰ। ਇੱਧਰ ਪੂਰਾ ਖੁਸ਼।
ਪੂਰਾ ਕੋਸ਼ਿਸ਼ ਕਰਕੇ ਫਿਰ ਵੀ ਨਹੀਂ ਪਾਸ ਹੋਣਾ।
ਪੂਰਾ ਖਿੱਚ ਧੂਹ ਕੇ ਪਾਸ ਹੋਇਆ ਨਾ। ਯਾਨੀ ਕਿ ਕਹਿਣ ਦਾ ਮਤਲਬ ਮਿਹਨਤ ਆਪਾਂ ਚੰਗੀ ਤਰ੍ਹਾਂ ਕਰਦੇ ਨਹੀਂ ਨਾ। ਜੇ ਆਪਾਂ ਮਿਹਨਤ ਕਰੀਏ ਤਾਂ ਨੰਬਰ ਹੋਰ ਵੀ ਚੰਗੇ ਆ ਸਕਦੇ ਆ। ਮੰਨਦਾ ਨਾ ਗੱਲ ਮੈਨੂੰ?
ਹਾਂਜੀ, ਹਾਂਜੀ।
ਕਿਆ ਹਾਂਜੀ, ਹਾਂਜੀ?
ਵੀ ਹੋਰ ਵੀ ਮਿਹਨਤ ਕਰੂੰਗਾ ਜੇ।
ਹਾਂ। ਆ ਜਾਓ ਭਾਈ, ਇੱਕ ਤਾਂ ਕੁੰਡਾ ਨਹੀਂ ਖੋਲਦੇ, ਇਹਨਾਂ ਨੂੰ ਆਇਆ ਹੁੰਦਾ ਪਤਾ ਨਹੀਂ ਕਿਹੜਾ ਚੋਰ ਵੜ ਗਿਆ ਆ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਗਏ ਤੀ ਇਹ ਰਿਜ਼ਲਟ ਸੁਣਨ, ਹੁਣ ਦੇਖਦੀ ਹਾਂ ਵੀ ਕਿਆ ਬਣਾ ਕੇ ਲੈ ਕੇ ਆਇਆ, ਕਿਆ ਬਣਿਆ।
ਹਾਂਜੀ।
ਤੇ ਇਹ ਡੱਬਾ ਤਾਂ ਲੈ ਕੇ ਆਇਆ, ਮੈਨੂੰ ਲੱਗਦਾ ਬਾਜੀ ਬੜੀ ਓ ਮਾਰ ਗਿਆ ਸੀ ਛੋਟੀ ਧੇੜੇ ਹੋਏ ਤੇ। ਤੇ ਚੱਲ ਹੁਣ ਤਾਂ ਮਨਿੰਦਰ ਦੱਸੂਗਾ ਵੀ ਕਿਆ ਬਣਿਆ, ਕਿਆ ਬਣਿਆ ਪੁੱਤ?
ਮੈਂ ਹੋਇਆ ਜੀ, ਤੁਹਾਨੂੰ ਵਧਾਈਆਂ ਸਾਰਿਆਂ ਨੂੰ ਜੀ। ਮੈਂ ਹੋਇਆ ਜੀ ਪਾਸ, ਫਸਟ ਨੰਬਰ ਤੇ ਆਇਆ।
ਫਸਟ ਤੇ ਆਇਆ?
ਹਾਂਜੀ। ਆਇਆ ਸੱਚ?
ਜੇ ਤੂੰ ਫਸਟ ਤੇ ਆਇਆ ਹੁੰਦਾ, ਤੇਰੇ ਮੈਡਲ ਨਾ ਪੈਂਦਾ, ਤੈਨੂੰ ਕੋਈ ਇਨਾਮ ਨਾ ਦਿੰਦੇ? ਇਹ ਸਭ ਤੋਂ ਥੱਲੇ ਤੇ ਫਸਟ ਵਿੱਚ ਆਇਆ, 24ਵੇਂ ਨੰਬਰ ਤੇ। ਇਹ ਉਹ ਫਸਟ ਆਇਆ।
ਚੱਲ ਕੋਈ ਨੀ ਮਨਿੰਦਰ, ਮੈਂ ਤੈਨੂੰ ਗੱਲ ਕਹਾਂ ਪੁੱਤ, ਸਾਡੇ ਲਈ ਤਾਂ ਇਹੀ ਫਸਟ ਆ, ਪਰ ਜਿਹੜੇ ਨੰਬਰ ਤੈਨੂੰ ਆ ਗਏ, ਚਲੋ ਵਧੀਆ। ਥੋੜ੍ਹੀ ਜਿਹੀ ਇਸ ਵਾਰ ਤੁਹਾਡੀ ਵੀ ਥੋੜ੍ਹੀ ਢਿੱਲ ਰਹਿ ਗਈ, ਕਿਉਂਕਿ ਮੇਰੀ ਵੀ ਡਿਲੀਵਰੀ ਦਾ ਕੰਮ ਹੋ ਗਿਆ ਥੋੜ੍ਹਾ ਜਿਹਾ, ਮੇਰੇ ਤੋਂ ਵੀ ਨਹੀਂ ਧਿਆਨ ਦੇ ਹੋਇਆ, ਮੈਂ ਵੀ ਬਿਮਾਰ ਹੋ ਗਈ। ਚਲੋ ਜਿੱਥੇ ਕਈ ਵਾਰੀ ਸਾਡੀਆਂ ਵੀ ਕਮੀ ਪੇਸ਼ੀਆਂ ਸਾਡੀਆਂ ਵੀ ਹੈਗੀਆਂ ਥੋੜ੍ਹੀ ਜਿਹੀ। ਤੇ ਪੁੱਤ, ਇਹਦੇ ਨਾਲ ਵੀ ਤੂੰ ਵਧੀਆ ਕਰ ਸਕਦਾ।
ਅੱਛਾ ਜੀ, ਟੋਟਲ ਬੱਚੇ ਪਤਾ ਕਿੰਨੇ ਆ ਇਹਦੇ ਕਲਾਸ ਦੇ ਵਿੱਚ? 24। 24 ਆ, ਇਹ 24ਵੇਂ ਨੰਬਰ ਤੇ ਆ। 24 ਬੱਚਿਆਂ ਦੇ ਵਿੱਚੋਂ ਇਹ 24ਵੇਂ ਨੰਬਰ ਤੇ ਆ। ਇੰਨੀ ਵੀ ਢਿੱਲ ਨਹੀਂ ਹੈ, ਇਹਨੂੰ ਸਕੂਲ ਨਹੀਂ ਤੇ ਭੇਜਦੇ ਜਾਂ ਟਿਊਸ਼ਨ ਨਹੀਂ ਤੇ ਭੇਜਦੇ, ਇੰਨੀ ਵੀ ਢਿੱਲ ਨਹੀਂ ਹੈ ਬੱਚੇ ਦਾ ਆਪਣਾ ਵੀ ਦਿਮਾਗ ਨਾ ਹੋਵੇ।
ਮਨਿੰਦਰ, ਥੋੜ੍ਹੀ ਜਿਹੀ ਹੋਰ ਕੋਸ਼ਿਸ਼ ਕਰ ਪੁੱਤ।
ਥੋੜ੍ਹੀ ਜਿਹੀ ਕਹਿੰਦੀ।
ਮਤਲਬ ਥੋੜ੍ਹੀ ਤੋਂ ਥੋੜ੍ਹੀ ਗਾਹਾਂ ਵਧਣਾ ਹੁਣ ਇਹਨੇ।
ਵੱਧ ਤੇ ਵੱਧ ਕਰਨੀ ਪੈਣੀ ਆ।
ਠੀਕ ਆ ਪੁੱਤ, ਪਤਾ ਕਿਆ, ਇਕੱਲਾ ਪਾਸ ਹੋਣਾ ਜ਼ਰੂਰੀ ਨਹੀਂ ਜ਼ਿੰਦਗੀ ਵਿੱਚ, ਕਿਤੇ ਟੌਪ ਤੇ ਵੀ ਆਉਣਾ ਜ਼ਰੂਰੀ ਹੈ।
ਹਾਂਜੀ।
ਟੌਪ ਚੀਜ਼ਾਂ ਨੂੰ ਵੱਧ ਮਾਇਨੇ ਦਿੰਦਾ ਸਾਰੇ। ਠੀਕ ਹੈ ਪੁੱਤ, ਹੁਣ ਤੈਨੂੰ ਤਾਂ ਸਭ ਚੀਜ਼ਾਂ ਮਿਲਦੀਆਂ, ਸਾਡੇ ਟਾਈਮ ਵਿੱਚ ਤਾਂ ਕਾਪੀਆਂ ਨਹੀਂ ਪੂਰੀਆਂ ਹੁੰਦੀਆਂ ਸਾਡੇ, ਹੁਣ ਤਾਂ ਅਸੀਂ ਹਰ ਇੱਕ ਚੀਜ਼ ਦਿੰਦੇ ਹਾਂ। ਠੀਕ ਆ, ਮਿਹਨਤ ਕਰ ਹੋਰ, ਪੜ੍ਹਾਈ ਤਾਂ ਖੇਲ ਤਾਂ ਜਦ ਮਰਜ਼ੀ ਲਈ, ਪੜ੍ਹਾਈ ਸਭ ਤੋਂ ਜ਼ਰੂਰੀ ਹੈ।
ਮੇਰੀ ਗੱਲ ਸੁਣੋ, ਪਾਪਾ ਸੱਚ ਨਹੀਂ ਬੋਲਦਾ, ਸਹੁੰ ਲੱਗੇ।
ਦੇਖ।
ਇੱਧਰ ਵੀ ਦਿਖਾ ਦੇ, ਇੱਧਰ ਵੀ ਦਿਖਾ ਦੇ।
ਆਹ ਨੰਬਰ ਤੇ ਸਭ ਤੋਂ।
ਕਿਆ ਕਹਿੰਦੇ, ਮੈਨੂੰ ਸਮਝ ਨਹੀਂ ਆਈ ਮੈਨੂੰ, ਮੈਂ ਨਹੀਂ ਭਾਈ ਇਹਦਾ ਮੈਨੂੰ ਨਹੀਂ ਹਿਸਾਬ ਕਿਤਾਬ ਹੈ।
ਮਨਿੰਦਰ ਨੂੰ ਜਿਹੜੇ ਇਸ ਵਾਰ ਐਗਜ਼ਾਮ ਹੋਏ ਆ, ਜਿਵੇਂ ਮੰਨ ਲਓ ਇੰਗਲਿਸ਼ ਦੇ ਵਿੱਚ 100 ਦੇ ਵਿੱਚੋਂ ਪਿਛਲੀ ਵਾਰ ਜਿਹੜੇ ਹੋਏ ਤੇ ਐਗਜ਼ਾਮ 34 ਨੰਬਰ ਆਏ ਤੇ, ਇਸ ਵਾਰ ਇਹਨੂੰ ਆਏ ਆ 100 ਦੇ ਵਿੱਚੋਂ 39 ਨੰਬਰ। ਚਲੋ, 5 ਪੁਆਇੰਟ ਵੱਧ ਗਏ। ਪਿਛਲੀ ਵਾਰ ਇਹਨੂੰ ਆਏ ਤੇ ਹਿੰਦੀ ਦੇ ਵਿੱਚੋਂ 45 ਨੰਬਰ, ਇਸ ਵਾਰ ਇਹਨੂੰ 36 ਹੋ ਰਹਿ ਗਏ, ਘਟ ਗਿਆ। ਚਲੋ ਜੀ ਅੱਗੇ। ਅੱਗੇ ਮੈਥ ਵਿੱਚੋਂ ਇਹ 70 ਨੰਬਰ ਲੈ ਆਇਆ ਤਾਂ ਪਿਛਲੀ ਵਾਰ, ਇਸ ਵਾਰ 34 ਹੋ ਰਹਿ ਗਏ, ਘਟ ਗਿਆ। ਚਲੋ ਅੱਗੇ ਆ ਜਾਓ। ਪੰਜਾਬੀ ਚੋਂ 35 ਲੈ ਕੇ ਆਇਆ ਤਾਂ ਹੁਣ ਚਲੋ ਇੱਕ ਵੱਧ ਗਿਆ, 36 ਆ ਗਏ। ਫਿਰ EVS ਦੇ ਵਿੱਚੋਂ ਲੈ ਕੇ ਆਇਆ ਤਾਂ ਇਹ 70 ਨੰਬਰਾਂ ਦੇ ਵਿੱਚੋਂ 46 ਨੰਬਰ, ਫਿਰ ਰਹਿ ਗਏ ਹੁਣ 48, ਦੋ ਵੱਧ ਗਏ। ਚਲੋ, GK ਦੇ ਵਿੱਚੋਂ ਲੈ ਕੇ ਆਇਆ ਤਾਂ ਇਹ 30 ਚੋਂ 25 ਪਿਛਲੀ ਵਾਰ, ਇਸ ਵਾਰ 14 ਹੀ ਰਹਿ ਗਏ। ਚਲੋ, ਡਰਾਇੰਗ ਦੇ ਵਿੱਚ ਇਹ ਤੀਏ ਨੰਬਰ ਤੇ ਆ, ਤੇ ਕੰਪਿਊਟਰ ਦੇ ਵਿੱਚੋਂ ਵੀ ਗ੍ਰੇਡ BB ਦੂਏ ਨੰਬਰ ਤੇ ਆਇਆ ਇਹ, ਯਾਨੀ ਕਿ ਡਰਾਇੰਗ ਦੇ ਵਿੱਚੋਂ ਵੀ ਔਰ ਕੰਪਿਊਟਰ ਵਿੱਚੋਂ ਵੀ। ਵੀ ਬਾਕੀਆਂ ਦੇ ਵਿੱਚੋਂ ਜਦੋਂ ਤੁਸੀਂ ਇੰਨਾ ਪੜ੍ਹ ਕੇ ਵੀ ਪਹਿਲਾ ਨੰਬਰ ਇੰਨੇ ਉੱਥੇ ਬੈਠੋ, ਵੀ ਇੰਨੇ ਨੰਬਰ ਤੈਨੂੰ ਪਿਛਲੀ ਵਾਰ ਆਏ ਤੇ ਹੁਣ ਤੈਨੂੰ ਕਿਆ ਹੋ ਗਿਆ? ਤੈਨੂੰ ਪੜ੍ਹਾਈ ਨਹੀਂ ਕਰਾਈ ਕਿਸੇ ਨੇ?
ਪਤਾ ਕਿਆ ਪੁੱਤ, ਇਹਦੇ ਨਾਲੋਂ ਵੀ ਬਹੁਤ ਵਧੀਆ ਨੰਬਰ ਲਿਜਾ ਸਕਦਾ ਮਨਿੰਦਰ, ਠੀਕ ਆ? ਮਿਹਨਤ ਕਰ ਪੁੱਤ, ਮਿਹਨਤ ਦਾ ਫਲ ਮਿਲਣਾ।
ਹਰ ਵਾਰ, ਮੇਰੀ ਗੱਲ ਸੁਣ ਚਰਨਜੀਤ, ਤੂੰ ਹਰ ਵਾਰ ਇੱਕੋ ਹੀ ਗੱਲ ਕਹਿ ਦਿੰਦੀ ਹੈ, ਮਿਹਨਤ ਕਰ, ਮਿਹਨਤ ਕਰ। ਕਿੰਨੀ ਕੁ ਵਾਰ ਆ ਗੱਲ ਆਪਾਂ ਇਹਨੂੰ ਕਹੂੰਗੇ, ਕਿੰਨੀ ਕੁ ਵਾਰ ਇਹ ਸੁਣੂਗਾ ਕਦ? ਪਤਾ ਤਾਂ ਲੱਗੇ ਵੀ ਹਾਂ, ਮੈਂ ਆਹ ਵਾਰ ਸੁਣ ਲਿਆ, ਹਰੇਕ ਵਾਰ ਕਹੂਗਾ, ਲੈ ਬਸ ਬਸ ਕੋਈ ਨਹੀਂ, ਮੈਂ ਅਗਲੀ ਵਾਰ ਵਧੀਆ ਪੜ੍ਹ ਲੈਣਾ। ਫੇਰ ਉਹੀ ਕੰਮ ਹੋ ਜਾਂਦੇ ਆ ਇਹਦੇ।
ਨਾ ਪੁੱਤ, ਹੋਰ ਵਧੀਆ ਪੜ੍ਹ, ਤੈਨੂੰ ਹਰ ਇੱਕ ਚੀਜ਼ ਲੈ ਕੇ ਦਿੰਦੇ ਆ, ਠੀਕ ਆ? ਚਾਹੇ ਤਾਂ ਤੇਰੀ ਛੋਟੀ ਕਲਾਸ ਆ, ਮੈਂ ਮੰਨਦੀ ਆ ਵੀ ਇੰਨਾ ਕੁ ਅਸੀਂ ਸਾਲ ਗਾਹਾਂ ਗਾਹਾਂ ਪੁੱਤ ਇਹਦੇ ਨਾਲੋਂ ਵੀ ਔਖੀਆਂ ਪੜ੍ਹਾਈਆਂ।
ਜਿਹੜੇ ਹੋਰ ਨਿਆਣੇ ਚਰਨਜੀਤ, ਉਹ ਨਹੀਂ ਪੜ੍ਹਦੇ?
ਉਹ ਵੀ ਪੜ੍ਹਦੇ, ਤਾਂ ਹੀ ਮੈਂ ਕਹਿੰਦੀ ਉਹ ਵੀ ਤੇਰੇ ਵਰਗੇ ਹੀ ਨੇ, ਸਮਝਦਾ ਗੱਲ ਨੂੰ? ਉਹ ਵੀ ਮਿਹਨਤ ਕਰਦੇ ਨੇ, ਖੇਲਦੇ ਵੀ ਨੇ, ਪੜ੍ਹਦੇ ਵੀ ਨੇ।
ਚਲੋ, ਬਾਕੀ ਹੁਣ ਗੱਲਾਂ ਹੁੰਦੀਆਂ ਜੀ, ਹੁਣ ਇੰਨੀ ਵੀ ਬੇਇੱਜ਼ਤੀ ਨਹੀਂ ਆਪਾਂ ਕਰ ਸਕਦੇ ਇਹਦੀ। ਇਹ ਆਇਆ ਸੱਤਵੇਂ ਨੰਬਰ ਤੇ 25 ਚੋਂ।
ਅੱਛਾ।
ਹਾਂ, ਜਾਣੀ ਕਿ ਪੜ੍ਹਾਈ ਮੈਡਮ ਕਹਿੰਦੀ ਹੋਰ ਵੀ ਇਹ ਬਹੁਤ ਟੌਪ ਕਰ ਸਕਦਾ ਤਾਂ, ਇਹ ਥੋੜ੍ਹਾ ਜਿਹਾ ਦਿਮਾਗ ਵੀ ਚਲਾਵੇ ਆਪਣਾ ਤਾਂ।
ਸੱਤਵੇਂ ਨੰਬਰ ਤੇ ਆਇਆ 25 ਨੰਬਰਾਂ ਚੋਂ, 25 ਜਵਾਕਾਂ ਦੇ ਵਿੱਚੋਂ। ਚਲੋ ਫਿਰ ਵੀ ਚੰਗਾ, ਠੀਕ ਆ। ਔਰ ਇਹਨੂੰ ਆਏ ਆ ਨੰਬਰ 46%। ਪਿਛਲੀ ਵਾਰ 41 ਤੇ ਇਸ ਵਾਰ ਨੂੰ 46% ਆਏ ਆ। ਔਰ ਇਹਨੂੰ ਆਏ ਆ ਟੋਟਲ ਜਿਹੜੇ ਨੰਬਰ ਤੇ ਆਪਣੇ 1000 ਵਿੱਚੋਂ 462।
ਬਹੁਤ ਨੰਬਰ ਘੱਟ ਆ।
ਇਹ ਤਿੰਨ ਮੈਥਾਂ ਦੇ ਜੋੜ ਕੇ ਆ, ਸਮਝ ਗਈ ਗੱਲ ਨੂੰ? ਤੇ ਹੁਣ ਇਹਨੇ ਕਿਆ ਕਰਨਾ, ਕਿਉਂਕਿ ਪਿਛਲੀ ਵਾਰ ਜਿਹੜੇ ਆਏ ਤੇ ਇਹਦੇ 255 ਤੇ ਹੁਣ ਵਾਲੇ ਚੋਂ 270 ਰਹਿ ਗਏ। ਸੋਚਣ ਵਾਲੀ ਗੱਲ ਨਹੀਂ ਹੈਗੀ।
ਮਿਹਨਤ ਕਰ ਪੁੱਤ ਡਟ ਕੇ, ਗਾਹਾਂ ਗਾਹਾਂ ਪੜ੍ਹਾਈਆਂ ਇਹਦੇ ਨੂੰ ਵੀ ਔਖੀਆਂ ਨੇ ਤੇਰੀਆਂ, ਠੀਕ ਆ? ਹੁਣ ਤਾਂ ਕਲਾਸ ਤੇਰੀ ਛੋਟੀ ਤੀ, ਹੁਣ ਗਾਹਾਂ ਗਾਹਾਂ ਕਲਾਸਾਂ।
ਮੈਡਮ ਕਹਿੰਦੀ ਪਰ ਪਾਸ ਆ ਇਹ, ਟੈਨਸ਼ਨ ਨਾ ਲਓ, ਠੀਕ ਆ, ਓਕੇ ਆ ਕੰਮ ਇਹਦਾ, ਵਧੀਆ ਪੜ੍ਹਾਓ ਇਹਨੂੰ, ਅਗਲੀ ਕਲਾਸ 'ਚ ਵੀ ਕਹਿੰਦੀ ਵਧੀਆ ਪੜ੍ਹੂਗਾ। ਤੇ ਇਹਨੂੰ ਮਾੜਾ ਜਿਹਾ ਜ਼ੋਰ ਤੁਸੀਂ ਆਪ ਵੀ ਲਵਾਓ। ਚਲੋ ਘਰ ਦੀਆਂ ਵੀ ਕਮੀਆਂ ਰਹਿ ਜਾਂਦੀਆਂ, ਕਿਉਂਕਿ ਆਪਾਂ ਸਕੂਲ ਤੇ ਵੀ ਨਹੀਂ ਛੱਡ ਸਕਦੇ ਸਾਰੀਆਂ ਗੱਲਾਂ। ਤੇ ਹੁਣ ਮਿੱਠਾ ਮੂੰਹ ਵੀ ਕਰਾ ਦੇ।
ਚੱਲ ਕੋਈ ਨੀ, ਹੁਣ ਟੈਨਸ਼ਨ ਨਹੀਂ ਮੇਰੇ।
ਜਾਣੀ ਕਿ ਪਾਸ ਆ ਇਹ। ਮੈਡਮ ਕਹਿੰਦੀ ਵੀ ਇੱਦਾਂ ਨਹੀਂ ਹੈ ਖਿੱਚ ਧੂਹ ਕੇ, ਜਾਣੀ ਕਿ ਵਧੀਆ ਪਾਸ ਨੰਬਰ ਆਇਆ ਇਹਨੂੰ, 47% ਨੰਬਰ ਆ। ਵੈਸੇ ਹੋਰ ਵੀ ਵਧੀਆ ਕਰਨਾ ਪੈਣਾ ਇਹਨੂੰ।
ਇੱਧਰ ਸੁਣ ਮੇਰੀ ਗੱਲ।
ਥੋੜ੍ਹੀਆਂ ਛੁੱਟੀਆਂ ਹੋ ਗਈਆਂ, ਸਾਤੇ ਵੀ ਕਰਾ ਹੋ ਗਈਆਂ।
ਹੁਣ ਮੈਂ ਤੇ ਅੱਗੇ ਤੋਂ ਬਾਅਦ ਮਜਬੂਰੀਆਂ। ਮਹੀਨਾ ਜਾ ਹੀ ਨਹੀਂ ਹੋਇਆ ਤਾਂ ਸਕੂਲ, ਭੈਣ ਆਈ ਵੀ ਜਦ ਨਹੀਂ ਜਾ ਹੋਇਆ ਵਿਆਹ ਵਿੱਚ।
ਵਿਆਹ ਵਿੱਚ ਤਾਂ ਵੈਸੇ ਨਹੀਂ ਤਾਂ ਜਾ ਹੁੰਦਾ।
ਹਾਂ, ਇੱਕ ਮਹੀਨਾ ਹੋ ਗਿਆ ਤੇ ਇਹਨੂੰ ਘਰੇ ਤੇ। ਹੁਣ ਨੀ ਇਹਨੇ ਕੋਈ ਵੀ ਛੁੱਟੀ ਕਰਾਉਣੀ, ਹੁਣ ਤਾਂ ਬਸ ਇਹਨੂੰ ਤੁਸੀਂ ਪੜ੍ਹਨੇ ਤੇ ਹੀ ਰੱਖੋ। ਮੰਮੀ ਨੂੰ ਵੀ ਦੇ।
ਲਓ ਜੀ, ਤੁਸੀਂ ਵੀ ਆ ਜਾਓ। ਦਾਦੀ ਗਈ ਹੋਈ ਆ, ਦਾਦੀ ਕੋਲ ਗਏ ਤੇ ਅਸੀਂ, ਉਹ ਗਈ ਆ ਉੱਥੇ। ਅੱਜ ਕੁੜੀ ਦਾ ਉਹ ਨਹੀਂ ਹੈਗਾ, ਕੱਲ੍ਹ ਨੂੰ ਵਿਆਹ, ਅੱਜ ਭੋਗ ਪਿਆ ਗੁਰਦੁਆਰੇ 'ਚ।
ਆਓ ਤੁਸੀਂ ਵੀ ਕਰ ਲਓ।
ਹਾਂ ਹਾਂ, ਮੇਰਾ ਵੀ ਕਰਾਓ। ਲਓ ਜੀ, ਤੁਸੀਂ ਵੀ ਆਓ, ਤੁਸੀਂ ਵੀ, ਯਾਨੀ ਕਿ ਤੁਹਾਨੂੰ ਵਧਾਈਆਂ ਸਾਰਿਆਂ ਨੂੰ। ਥੋੜ੍ਹਾ ਜਿਹਾ ਨਾ ਆਪ ਵੀ ਧਿਆਨ ਦੇਣਾ ਪੈਣਾ ਚਰਨਜੀਤ ਦੇ ਉੱਪਰ।
ਲਾਇਆ ਕਰੋ ਘੜੀ ਘੰਟਾ ਤੁਸੀਂ। ਹੁਣ ਮੈਂ ਤਾਂ ਤੁਹਾਨੂੰ ਪਤਾ ਹੀ ਨਿਆਣਿਆਂ ਕਰਕੇ ਉਹਨਾਂ ਨੂੰ ਸੁੱਤ ਟਿਕਾਣੇ ਲਾਉਂਦੇ, ਫੋਨ ਇਹਨੇ ਖਾਣੇ।
ਮਨਿੰਦਰ ਦੀ ਨਾ।
ਸਾਰਿਆਂ ਨੂੰ, ਸਾਰੇ ਜਵਾਕ ਪਾਸ ਹੋਣ, ਮਹਾਰਾਜ ਨੂੰ ਵਧਾਈਆਂ ਸਭ ਨੂੰ। ਅੱਜ ਮੇਰਾ ਦੋਹਤਾ ਪਾਸ ਹੋ ਗਿਆ, ਸ਼ੁਕਰ ਹੈ।
ਆ ਲੈ।
ਨਹੀਂ ਤਾਂ ਗੱਡ ਵੀ ਚੱਲ ਜਾਣਾ ਸੀ ਇਹਨੇ।
ਲੈ ਦੇਖ ਲੈ, ਪੜ੍ਹ ਲੈ। ਦੇਖ ਮਾੜੇ ਕਿੰਨੇ ਨੰਬਰ ਆਏ ਆ।
ਮੈਨੂੰ ਕਿਹੜਾ ਪਤਾ, ਮੈਂ ਤਾਂ ਕੰਨ 'ਚ ਕੋਈ ਸੁਣਦਾ।
ਹਾਂ, ਵੀ ਇੰਨਾ ਕੁ ਪਤਾ ਵੀ ਪਾਸ ਹੋ ਗਿਆ।
ਪਾਸ ਹੋ ਗਿਆ। ਚੱਲ ਚੱਲ, ਦੋ ਨੰਬਰ ਦੇ ਘੱਟ ਵੱਧ ਕੋਈ।
ਪਰ ਇੱਕ ਗੱਲ ਆ, ਨਹੀਂ, ਪਹਿਲਾਂ ਵਾਲੇ ਸਮੇਂ ਨਾਲ ਦੀ ਮੰਮੀ ਦੀ ਗੱਲ 100% ਸਹੀ ਹੈ।
ਤੁਰ ਪਿਆ। ਤੁਰ ਪਿਆ।
ਪਹਿਲਾਂ ਏਦਾਂ ਹੀ ਸੁਣਦੇ ਹੁੰਦੇ ਸੀ ਵੀ ਭਾਈ ਬਸ ਐਂ ਨਹੀਂ ਪੁੱਛਣਾ ਇਹਨਾਂ ਨੇ, ਐਂ ਨਹੀਂ ਮੰਮੀ ਨੇ ਵੀ ਤੁਸੀਂ ਕਿਹੜੇ ਨੰਬਰ ਤੇ ਆਏ ਆ। ਮੰਮੀ ਨੇ ਐਂ ਪੁੱਛ ਲਿਆ ਵੀ ਪਾਸ ਹੋ ਗਏ।
ਪਾਸ ਹੋ ਗਿਆ।
ਹੁਣ ਸੁਣ ਲਓ ਮੇਰੀ ਗੱਲ ਸੁਣੋ।
ਪਹਿਲੀ ਦੂਜੀ ਸਾਰੇ ਪਾਸ ਕਹਿੰਦੇ।
ਮਿੱਠਾ ਮੂੰਹ ਵੀ ਕਰਾ ਦੇ ਨਾਨੀ ਦਾ।
ਪੰਜਵੀਂ ਤੱਕ ਕਹਿੰਦੇ ਸਾਰੇ ਪਾਸ ਹੈ।
ਨਹੀਂ, ਮੈਂ ਤੁਹਾਨੂੰ ਆਪਣੀ ਗੱਲ ਦੱਸਦੀ ਹਾਂ ਅੱਜ।
ਲੈ ਨੀ।
ਮੈਂ ਨਾ ਪੰਜਵੀਂ ਚ ਪੜ੍ਹਦੀ ਸੀ।
ਮਹਾਰਾਜ ਰਾਜੀ ਰੱਖੇ।
ਮੈਂ ਨਾ ਮਤਲਬ ਸਵੇਰੇ ਸਾਜਰੇ
ਪੜ੍ਹਿਆ ਕਰ ਪੁੱਤ, ਚੰਗਾ। ਮਨ ਲਾ ਕੇ ਤਾਂ ਉੱਥੇ ਬਾਹਰ ਜਾਏਗਾ, ਨਹੀਂ ਬਾਹਰ ਨਹੀਂ ਜਾਣਾ, ਜਹਾਜ਼ ਚੜ੍ਹਨਾ ਤਾਂ ਹੀ ਸੌਖਾ ਨਹੀਂ ਹੈਗਾ ਜਹਾਜ਼ ਚੜ੍ਹਨਾ। ਕਹਿੰਦਾ ਜਹਾਜ਼ ਚੜ੍ਹ ਕੇ ਚੰਡੀਗੜ੍ਹ ਤੇ ਭੂਆ ਆ ਗਈ, ਬੂਜੀ ਆ ਗਈ ਅੰਮ੍ਰਿਤਸਰ। ਜੇ ਹੁਣ ਤੂੰ ਪੜ੍ਹੇਗਾ ਤਾਂ ਤੂੰ ਜਹਾਜ਼ ਜਾਏਗਾ। ਫਿਰ ਅਸੀਂ ਕਹਾਂਗੇ ਅੰਮ੍ਰਿਤਸਰ ਤੋਂ ਮਿੰਦੂ ਆਇਆ, ਅਸੀਂ ਲੈ ਕੇ ਆਇਆ ਕਰਾਂਗੇ, ਹੈ ਨਾ? ਜੇ ਮੈਂ ਨਹੀਂ ਆਊਂਗੀ, ਮਾਮਾ ਤਾਂ ਆਊਗਾ, ਮਾਮੀ ਆਊਗੀ, ਹੈਂ? ਠੀਕ ਹੈ ਨਾ? ਹਾਂ, ਚੰਡੀਗੜ੍ਹ ਜਾਏਗਾ ਤਾਂ ਵੀ ਤਾਂ ਅਸੀਂ ਕਹਾਂਗੇ ਵੀ ਮਨਿੰਦਰ ਆਇਆ ਸਾਡਾ, ਗਿਆ ਅੱਜ, ਕੱਲ੍ਹ ਨੂੰ ਆਊਗਾ, ਆਊਗਾ 2-4 ਦਿਨ, ਠੀਕ ਨੀ? ਹਾਂ।
ਮੈਨੂੰ ਅੱਜ ਆਪਣੀ ਯਾਦ ਆ ਗਈ, ਮੈਂ ਸੀ ਪੰਜਵੀਂ ਕਲਾਸ 'ਚ, ਮੈਂ ਨਾ ਸਵੇਰੇ ਇੱਕ ਦਿਨ ਪਹਿਲਾਂ ਸ਼ਾਮ ਨੂੰ ਸਾਡੇ ਟਾਈਮ ਨੂੰ ਨਾ ਡੇਕ ਦੇ ਫੁੱਲ, ਗੁਲਾਬ ਦੇ ਫੁੱਲ, ਗੇਂਦੇ ਦੇ ਫੁੱਲ ਅਸੀਂ ਸ਼ਾਮ ਨੂੰ ਤੋੜ ਕੇ ਰੱਖਦੇ ਹੁੰਦੇ ਸੀ, ਕਿਉਂ ਵੀ ਸਵੇਰੇ ਸਾਨੂੰ ਮਿਲਦੇ ਨਹੀਂ, ਲੋਕ ਹੋਰ ਤੋੜ ਲੈਂਦੇ ਸੀ ਨਿਆਣੇ। ਮੈਂ ਸਾਜਰੇ 7 ਵਜੇ ਸਕੂਲ 'ਚ ਚਲੀ ਗਈ। 7 ਵਜੇ ਤੋਂ ਮੈਂ 7:30 ਵਜੇ ਤੱਕ ਉੱਥੇ ਬੈਠੀ ਰਹੀ। ਨਿਆਣੇ ਆਈ ਗਏ, ਆਪਣੇ ਆਪਣੇ ਫੁੱਲ ਵਾਲੇ ਲਿਫਾਫੇ ਦਿਖਾਈ ਗਏ, ਮੇਰੇ ਕੋਲ ਆਹ ਫੁੱਲ ਆ, ਮੇਰੇ ਕੋਲ। ਸਾਡੇ ਆਏ ਕਰਦੇ ਸੀ, ਮੈਡਮ ਉੱਪਰ ਫੁੱਲ ਸੁੱਟਦੇ ਹੁੰਦੇ ਸੀ, ਅਸੀਂ ਪਾਸ ਹੁੰਦੇ।
ਚੜ੍ਹਦੇ ਪਹਿਲਾਂ।
ਮੈਂ 8 ਵਜੇ ਤੱਕ ਉਡੀਕੀ ਗਈ, ਕੋਈ ਵੀ ਨਾ ਆਇਆ। ਚੱਲ, ਉੱਧਰ ਸਾਨੂੰ ਇੱਕ ਭਾਈ ਕੰਮ ਆ ਗਿਆ। ਮੰਮੀ ਕਹਿੰਦੇ ਆਪਾਂ ਨੇ ਕੰਮ ਜਾਣਾ, ਵੀ ਚੱਲ ਕੋਈ ਨਾ, ਤੇਰਾ ਰਿਜ਼ਲਟ ਦਾ ਪਤਾ ਤਾਂ ਲੱਗੇ ਜਾਣਾ, ਵੀ ਤੂੰ ਰਹਿਣ ਦੇ, ਆ ਜਾ। ਮੈਂ ਉਹਦਾ ਲਿਫਾਫਾ ਫੜਾ ਕੇ ਆ ਗਈ। ਇੱਕ ਮੈਨੂੰ ਆਪਣੇ ਉੱਤੇ ਐ ਵੀ ਸੀ, ਹਾਏ ਮੈਂ ਪਤਾ ਨਹੀਂ ਪਾਸ ਹੋਣਾ, ਪਤਾ ਨਹੀਂ ਨਹੀਂ। ਇੱਥੇ ਕਹਿੰਦੇ ਜਦ ਮੈਂ ਦੂਏ ਦਿਨ ਸਕੂਲ ਗਈ, ਮੈਂ ਸਾਰਿਆਂ ਨੂੰ ਪੁੱਛੀ, ਮੱਲੇ ਮੱਲੇ, ਮੈਂ ਪਾਸ ਆ, ਮੈਂ ਪਾਸ ਆ। ਹੌਲੀ ਹੌਲੀ ਪੁੱਛ ਰਹੀ ਸੀ, ਪਾਸ ਆ। ਆਪਣਾ ਉਮੀਦ ਤਾਂ ਹੈਗੀ ਸੀ, ਪਰ ਇੰਨੀ ਬੜੀ ਉਮੀਦ ਨਹੀਂ ਸੀ। ਮੈਂ ਸਾਰਿਆਂ ਨੂੰ ਪੁੱਛੀ, ਪਾਸ ਆ, ਪਾਸ ਆ। ਸਾਰਿਆਂ ਨੂੰ ਮੈਡਮ ਨੇ ਕਿਹਾ ਸੀ ਵੀ ਕਿਸੇ ਨੇ ਉਹਨੂੰ ਦੱਸਣਾ ਨਹੀਂ ਵੀ ਪਾਸ ਆ। ਸਾਰੇ ਕਹਿੰਦੇ ਵੀ ਤੇਰਾ ਰਿਜ਼ਲਟ ਬੋਲਿਆ ਨਹੀਂ ਹੈਗਾ, ਸ਼ਾਇਦ ਤੂੰ ਫੇਲ ਆ, ਵੀ ਤੂੰ ਖੁਦ ਜਾ ਕੇ ਮੈਡਮ ਨੂੰ ਪੁੱਛਣਾ। ਦੂਏ ਦਿਨ ਮੈਂ ਚਲ ਗਈ, ਮੈਂ ਗੇਟ ਕੋਲ ਖੜੀ ਆਏ ਹੁੰਦੇ ਜੀ ਦੇਖੀ ਆ ਮੈਡਮ ਸਾਹਮਣੇ ਬੈਠੀ ਹੈ। ਵੀ ਅੰਦਰ ਜਾਵਾਂਗੇ, ਮੰਮੀ ਮੈਂ ਕਹਿੰਦੀ ਨਹੀਂ ਪਾਸ, ਸਾਰੇ ਲੈਣ ਦੇ ਰਿਜ਼ਲਟ ਆ ਗਿਆ। ਚਲ ਹੌਲੀ ਹੌਲੀ ਹਿੰਮਤ ਕਰਕੇ ਜਾਣਾ ਹੀ ਪੈਣਾ ਸੀ, ਕਿਉਂਕਿ ਹੁਣ ਮੇਰਾ ਸਕੂਲ ਸੀ, ਗਾਹਾਂ ਦੀ ਕਲਾਸ ਵੀ ਤਾਂ ਆਈ ਸ਼ੁਰੂ ਹੋਣੀ ਸੀ। ਮੈਂ ਜਾ ਕੇ ਚੁੱਪ ਕਰਕੇ ਖੜ ਗਈ। ਮੈਡਮ ਕਹਿੰਦੀ, "ਕੱਲ੍ਹ ਤਾਂ ਤੁਸੀਂ ਐਡੇ ਐਡੇ ਲਿਫਾਫੇ ਭਰ ਕੇ ਲੈ ਕੇ ਫੁੱਲ ਦੇ, ਅੱਜ ਤੂੰ ਫੁੱਲ ਕਾਹਤੇ ਲੈ ਕੇ?" ਮੈਂ ਕਿਹਾ, ਮੈਂ ਤਾਂ ਫੇਲ ਹੀ ਆ। ਮੈਂ ਕਿਹਾ। ਫਿਰ ਉਸ ਟਾਈਮ ਮੈਨੂੰ ਮੈਡਮ ਨੇ ਇੱਕ ਪੈਨ ਦਿੱਤਾ ਸੀ, ਜਦ ਦੇ ਸਾਡੇ ਟਾਈਮ ਦੇ ਵਿੱਚ ਵੀ ਆਹ ਚੀਜ਼ਾਂ ਮਿਲਦੀਆਂ ਹੁੰਦੀਆਂ ਸੀ, ਇੱਕ ਪੈਨ, ਤੇ ਮੈਂ ਆਈ ਸੀ ਦੂਜੇ ਨੰਬਰ।
ਆਏ ਹਾਏ।
ਹਾਏ, ਮੇਰੀ ਖੁਸ਼ੀ ਤਾਂ ਅਲੱਗ ਤੋਂ ਹੀ ਸੀ। ਉੱਧਰ ਮੇਰੇ ਧਰਤੀ ਪੈਰ ਲਈ ਤੀ ਲੱਗਦੇ। ਸਕੂਲ ਸਾਡੇ ਬਾਜ਼ਾਰ ਚ ਨੂੰ ਲੰਘ ਕੇ ਜਾਣਾ ਪੈਂਦਾ ਸਕੂਲ। ਮੈਂ ਸਾਰੇ ਬਾਜ਼ਾਰ ਚ ਗਾਹ ਪਾਉਂਦੀ ਆ ਕੇ ਆਉਂਦੀ ਆਉਂਦੀ ਦੂਆ ਨੰਬਰ ਤੇ ਆਈ ਹਾਂ।
ਸਮੇਂ ਤੇ ਜ਼ਿਆਦਾ ਉਹ ਚੰਗੇ ਤੇ।
ਹੈ ਨਾ, ਹੁਣ ਤੇ ਸਮੇਂ ਦੇ ਮੈਡਲ ਦੇਖੇ ਜਾਂਦੇ ਨੇ, ਜਦ ਪੈਨ ਪੈਨਸਲਾਂ ਮਿਲਦੀਆਂ ਹੁੰਦੀਆਂ ਸੀ।
ਕਾਪੀ ਮਿਲਦੀ ਸੀ, ਆ ਪੈਨ ਮਿਲਦਾ ਸੀ।
ਪਰ ਜੇ ਸਾਡੀ ਮੰਮੀਆਂ ਨੂੰ ਐਨਾ ਹੀ ਬਹੁਤ ਚਾਅ ਹੁੰਦਾ, ਨੰਬਰ ਨੂੰਬਰ ਤਾਂ ਹੋਣ ਲੱਗ ਗਏ ਪੁੱਛਣ ਵੀ ਪਾਸ ਹੈਗੇ ਤੁਸੀਂ, ਬਸ ਇੰਨਾ ਦੱਸ ਦਿਓ, ਚਲੋ ਗਾਹਾਂ ਪਾਸ ਹੈਗੇ।
ਲੱਡੂ ਨਵੀਂ ਸੀ, ਮੈਂ ਲੱਡੂ ਨੂੰ ਔਖੇ ਸੌਖੇ ਨੇ 5000 ਦੇ ਕੇ 10ਵੀਂ ਕਢਾਤੀ।
ਚੰਗੀ ਗੱਲ ਆ।
ਹਾਂ, 10,000।
ਆ 10 ਬੰਦਿਆਂ ਦਾ
ਪਾਸ ਹੋ ਗਿਆ ਜਵਾਕ, ਅੱਜ ਆਪਣੇ ਰਿਜ਼ਕ ਜੋਗੇ ਹੋ ਗਿਆ।
ਹਾਂ, ਬਿਲਕੁਲ ਆਪਣੇ ਜੋਗੇ ਚਲੋ ਹੋਏ ਹੋਏ ਆ।
ਹਾਂ, ਦੋ ਅੱਖਰ ਪਾ ਕੇ ਕਿਤੇ ਰਿਜ਼ਕ ਕਰਕੇ ਖਾ ਲੂਗਾ।
ਮਾਂ ਬਾਪ ਸਾਰੇ ਧੀ ਪੁੱਤਾਂ ਵਾਸਤੇ ਕਰਦੇ ਹੀ ਆ, ਵੀ ਬਾਅਦ ਚ ਕੋਈ ਕਦਰ ਕਰੇ ਨਾ ਕਰੇ, ਉਹ ਗੱਲ ਵੱਖਰੀ ਆ।
ਇੱਕ ਗੱਲ ਹੋਰ ਆ।
ਮੈਨੂੰ ਆਹ ਗੱਲ ਨਹੀਂ ਸਮਝ, ਮਾਂ ਇੰਨਾ ਦੁੱਖ ਕੱਟਦੀ ਹੈ, ਸਾਰੇ ਪਾਸੇ ਬਾਪ ਦਾ ਕਾਹਤੇ ਮੋਹਰ ਲੱਗੀ ਹੁੰਦੀ?
ਇੱਕ ਮੈਂ ਇਹ ਕਹਿੰਦੀ ਆ ਵੀ ਜਿੰਨੀ ਕੁ ਸਾਡੇ ਤੇ ਗਰੀਬੀ ਸੀ, ਮੈਂ ਤਾਂ ਇਹਨੂੰ ਸਕੂਲ ਭੇਜਣ ਜੋਗੀ ਹੈ ਹੀ ਨਹੀਂ।
ਮਾਂ ਦੀ ਕਦਰ ਕਾਹਤੇ ਘੱਟਦੀ?
ਮੈਂ ਇਹ ਗੱਲ ਕਰਦੀ ਆ ਵੀ ਇਹਨੂੰ ਆਪਣਾ ਸਬਰ ਦੇ ਕੇ ਕਹਿੰਦੀ ਬਹੁਤ ਵਧੀਆ ਆਪਣਾ ਕੰਮ ਦੀ ਲੱਗ ਗਈ।
ਹਾਂ।
ਬਸ ਮੈਂ ਇਹ ਗਰੀਬੀ ਸੀ, ਕੋਈ ਸਾਂਭਣੇ ਵਾਲਾ ਹੈ ਨਹੀਂ ਸੀ।
ਚਲੋ, ਚੰਗੀ ਗੱਲ ਆ। ਔਖਾ ਹੋ ਗਿਆ।
ਔਖਾ ਹੋ ਗਿਆ ਵੀ ਇਹ ਕਿੱਕਣ ਕਰਾਂ ਮੈਂ।
ਨਾਲੇ ਛੇ ਕੁੜੀਆਂ ਇੱਕ ਪੁੱਤ ਨੂੰ ਪਾਲਣਾ ਸੌਖਾ?
ਚਲੋ ਮਹਾਰਾਜ ਨਾਨਕ ਨੇ ਬਹੁਤ ਹੱਥ ਦੇ ਕੇ ਰੱਖਿਆ ਮੈਨੂੰ, ਇੱਥੇ ਤੱਕ ਪਹੁੰਚਾਤੀ।
ਇੱਥੇ ਤੱਕ ਪਹੁੰਚਾਤੀ। ਆ ਕੋਈ ਪੁੱਛਦੀ ਆ ਚਰਨਜੀਤ ਮਾਤਾ, ਪੁੱਛੀਂ ਮਾੜਾ, ਕਿਆ ਕਹਿੰਦੀ ਆ?
ਮੈਂ ਪੁੱਛਦੀ ਆ ਵੀ ਮਾਂ 9 ਮਹੀਨੇ ਢਿੱਡ 'ਚ ਬੱਚੇ ਨੂੰ ਰੱਖਦੀ ਐ, ਇੰਨਾ ਦੁੱਖ ਕੱਟ ਕੇ ਜਨਮ ਦਿੰਦੀ ਐ।
ਮੋਹਰ ਕਾਹਤੋਂ ਬਾਪ ਬਾਪ ਦੀ ਲੱਗਣੀ ਫਿਰ।
ਮੋਹਰ ਬਾਪ ਦੀ ਲੱਗਦੀ। ਨਹੀਂ, ਇਹ ਗੱਲ ਕੀ ਹੈ, ਚੱਕਰ ਕੀ ਹੈ? ਮਾਂ ਕਿੱਥੇ ਚਲੀ ਜਾਂਦੀ ਹੈ? ਜਾਂ ਦਾਦਾ ਜਾਂ ਬਾਪ?
ਅੱਛਾ, ਮੈਂ ਮੰਨ ਗਿਆ ਤੇਰੀ, ਮੈਂ ਹੁਣ ਗੱਲ ਬੜੀ ਕਰਦਾ ਵੀ ਚਲੋ ਕਹਿੰਦੇ ਨੇ ਹੁੰਦੇ ਵੀ ਮਾਂ 9 ਮਹੀਨੇ ਢਿੱਡ 'ਚ ਰੱਖਦੀ ਆ, ਹਨਾ, ਵੀ ਮੌਤ ਨਾਲ ਖੇਡ ਕੇ ਉਹ, ਹਨਾ, ਜਵਾਕ ਨੂੰ ਜਨਮ ਦਿੰਦੀ ਆ। ਜਿਹਨੇ ਹੁਣ ਮੌਤ ਨਾਲ ਖੇਡ ਕੇ ਸਾਰੀ ਉਮਰ ਪਾਲਣਾ ਹੈ।
ਹਾਂ, ਇਹ ਵੀ ਗੱਲ ਹੈਗੀ ਤਾਂ ਹੈਗੀ, ਪਰ ਉਹ ਗੱਲ
ਹੈਂ, ਕਹਿੰਦਾ 9 ਮਹੀਨੇ ਦੇ ਨਹੀਂ।
ਮੁੱਖ ਸਾਰੇ ਵਿਗੜਿਆਂ ਦਾ ਬਾਪ।
ਹਾਂ, ਮੈਂ ਉਹੀ ਤਾਂ ਦੱਸਦੀ ਹਾਂ ਵੀ ਜਿੱਥੇ ਵੀ ਦੇਖ ਲਓ ਹੁਣ।
ਫੇਰ ਉਹੀ ਗੱਲ ਆ ਗਈ, ਸਾਰੀ ਉਮਰ ਤਾਂ ਪਿਓ ਨੇ ਖਿਲਾਉਣਾ ਕਮਾ ਕਮਾ।
ਮੇਰੀ ਗੱਲ ਸੁਣ, ਹੁਣ ਦੇਖ ਕਿਤੇ ਵੀ ਸੀ ਮੈਂ ਤੇਰੇ ਬਾਪ, ਮੈਨੂੰ ਕਿਆ ਪੁੱਛਦੇ ਤੇ ਪਹਿਲਾਂ ਮੁੱਖ ਦਾ ਨਾਂ ਪੁੱਛਦੇ ਤੇ। ਮੈਂ ਕਹਿੰਦੀ ਕੇਹਰ ਸਿੰਘ ਜੀ। ਮੇਰੇ ਬਾਪ ਦਾ ਫੇਰ ਪੁੱਛਣਾ ਮੈਂ ਆਪਣੇ ਪਤੀ ਦਾ ਨਾਂ ਕਿਆ ਹੈ, ਇਹ ਲਾਲ ਸਿੰਘ ਕਰਕੇ। ਪਹਿਲਾਂ ਕੇਹਰ ਸਿੰਘ।
ਇਹਨੂੰ ਪਤਾ ਨਹੀਂ।
ਵੈਸੇ ਗੱਲ ਕਰਦੀ ਆ।
ਹੁਣ
ਦੇਖ ਲੈ।
ਤੈਨੂੰ ਵੈਸੇ ਮੈਂ ਕਿਆ ਕਹਿਣਾ, ਗੱਲ ਧਿਆਨ ਨਾਲ ਸੁਣ। ਸਾਰੀ ਉਮਰ ਜਿਹੜੇ ਪਿਓ ਨੇ ਤੁਹਾਨੂੰ ਕਮਾ ਕੇ ਖਿਲਾਉਣਾ ਹੈ, ਉਹਦਾ ਹੀ ਨਾਂ ਵੱਜੂ।
ਤੇ ਉਹ ਨਹੀਂ, ਹੁਣ ਦੇਖ, ਹੁਣ ਮੈਂ ਕੱਲ੍ਹ ਨੂੰ ਮੈਂ ਤੇਰਾ ਬਾਪ ਮੁੱਕ ਗਿਆ, ਹੁਣ ਲੱਡੂ ਨਹੀਂ ਪੁੱਛਣਾ, ਲੱਡੂ ਪੁੱਛਣਾ ਬਾਪ ਦਾ ਨਾਂ, ਦਾਦੇ ਦਾ ਨਾਂ। ਉਹਨੂੰ ਮੈਂ ਤਾਂ ਇਹ ਦਾਦੇ ਦਾ ਨਾਂ ਤੂੰ ਰੱਖਿਆ ਕਰ ਯਾਦ।
ਮਾਂ ਦਾ ਨਾਂ ਕਿਤੇ ਨਹੀਂ ਚੱਲਦਾ। ਬਸ ਸਰਟੀਫਿਕੇਟ ਤੇ ਚੱਲਦਾ ਇੱਕ ਨਿਆਣੇ ਦੇ ਰੀਅਲ ਜਿਹੜਾ ਸਰਟੀਫਿਕੇਟ ਹੁੰਦਾ ਉਹਦੇ।
ਸਾਰੇ ਚੱਲਦਾ ਸੀ ਤੱਕ।
ਨਾ।
ਨਾ, ਉਹ ਬਾਪ ਹੋਰ ਕਿਸੇ ਬਾਪ
ਹੋਰ ਪਾਸੇ ਨਹੀਂ ਚੱਲਦਾ ਮੰਮੀ। ਨਹੀਂ, ਬਾਪ ਦਾ ਹੀ ਚੱਲਦਾ, ਮਾਂ ਦਾ ਨਹੀਂ ਚੱਲਦਾ।
ਮਾਂ ਦਾ ਨਹੀਂ ਚੱਲਦਾ, ਬਾਪ ਦਾ ਚੱਲਦਾ।
ਬਾਪ ਦਾ ਜਾਂ ਦਾਦੇ ਦਾ ਬਸ।
ਹਾਂ। ਵੀ ਮੈਂ ਤਾਂ ਹੀ ਲੱਡੂ ਕਹਿੰਦੀ ਹਾਂ ਵੀ ਤੂੰ ਆਪਣੇ ਦਾਦੇ ਦਾ ਨਾਮ ਰੋਸ਼ਨ ਕਰਿਆ ਕਰ ਪੁੱਤ। ਵੀ ਉਹਨੇ ਵੀ ਬੱਚੇ ਰੰਡੀ ਤੀਵੀਂ ਨੇ ਪਾਲੇ ਨੇ, ਅਸੀਂ ਆਏਂ ਨਹੀਂ ਕਹਿੰਦੇ ਵੀ ਸੱਸ ਨੇ ਪਾਲੇ ਰੰਡੀ ਤੀਵੀਂ, ਉਹਨੇ ਵੀ ਸਾਡੇ ਵਾਂਗੂ ਪਾਲੇ ਨੇ। ਉਹਦੇ ਵੀ ਛੇ ਮੁੰਡੇ ਸੀਗੇ, ਦੋ ਤਾਂ ਮੁੱਕ ਗਏ ਸੀ ਛੋਟੇ ਛੋਟੇ, ਬਾਕੀ ਚਾਰ ਸੀਗੇ, ਚਾਰੇ ਉਹਨੇ ਪਾਲੇ ਰੰਡੀ ਤੀਵੀਂ ਨੇ, ਚਾਰ ਕੁੜੀਆਂ ਪਾਲ ਕੇ ਫਿਰ ਵਿਆਹੀਆਂ ਨੇ ਉਹਨੇ ਐਵੇਂ ਕਹਾ ਤੇ ਆਪਣੀ ਮਿਹਨਤ ਕਰਕੇ ਉਹਨੇ ਇੱਕੋ ਮੁੰਡਾ, ਇੱਕੋ ਕੁੜੀ ਵਿਆਹ ਕੇ ਆਈ ਮੇਰੇ ਸਾਲਾ। ਬਸ ਬਾਕੀ ਸਾਰੇ ਉਹਨੇ ਆਪੇ ਵਿਆਹ ਮਿਹਨਤ ਕਰਕੇ ਵਿਆਹੇ।
ਹੁਣ ਕਿੰਨੇ ਦੇ ਕਿੰਨੇ ਨੰਬਰ ਆਉਣੇ
ਸਾਨੂੰ ਵੀ ਜਿਹੜਾ ਖਾਣਾ ਆ।
ਘੱਟੋ ਘੱਟ 60-70% ਨੰਬਰ ਇਹਨੂੰ ਆਉਂਦੇ ਤੇ, ਘੱਟੋ ਘੱਟ।
ਜਿਹੜੇ ਪਿਛਲੀ ਵਾਰ ਪੜ੍ਹਾਈ ਜਮਾਂ ਹੀ ਡਾਊਨ ਕਰ ਗਿਆ ਇਹ। ਪਿਛਲੇ ਪੇਪਰ ਵਧੀਆ ਤੇ ਹੁਣ ਜਮਾਂ ਹੀ ਖਤਮ ਕਰ ਗਿਆ।
ਤੂੰ ਪੜ੍ਹ ਲਗਾ ਤੇ ਪੁੱਤ, ਤੂੰ ਮੈਨੂੰ ਸਮਝ ਦੱਸ ਦੇ।
ਕਰਨ ਦੇ ਪੇਪਰ ਦੇਖੀ ਤੂੰ ਨਾਲੇ।
ਨਾ ਤੂੰ ਪੜ੍ਹ, ਤੈਨੂੰ ਖਾਣ ਨੂੰ ਨਾ ਦੇ, ਤੇ ਕੱਪੜੇ ਨਾ ਦੇ, ਤੇ ਜੁੱਤੀ ਨਾ ਦੇ, ਜਿਹੜੀ ਤੂੰ ਹੱਥ ਲਾਉਣਾ ਉਹੀ ਚੀਜ਼ ਮਿਲਦੀ ਹੈ। ਫਿਰ ਤੂੰ ਪੜ੍ਹਦਾ ਕਾਹਤੇ ਨਹੀਂ? ਮੈਨੂੰ ਇੱਥੇ ਦੱਸ ਦੇ, ਇੱਥੇ ਕਾਹਤੇ ਆਠ ਲੱਖ ਮੈਨੂੰ ਦੱਸ ਦੇ ਪਹਿਲਾਂ। ਇਹ ਤੋਂ ਬਾਅਦ ਚ ਪੁੱਛ ਭਾਈ। ਇਹਨੂੰ ਜਿਹੜੀ ਚੀਜ਼ ਮੰਗਦਾ ਦਿਓ ਨਾ ਕਰੋ। ਕੱਪੜਾ ਦਿਓ ਤੁਸੀਂ, ਵਧਾਓ ਤੁਸੀਂ ਹੋ। ਹੈਂ, ਕੱਟ ਦਿਓ ਕੱਪੜੇ, ਸਭ ਨੂੰ ਕੱਟੇ ਦੇ ਦਵੋ, ਇਹ ਆਪ ਪੜੂਗਾ। ਕੋਈ ਖਾਣ ਨਾ ਦੇ ਬਹੁਤਾ, ਜਿੰਨਾ ਤੁਸੀਂ ਲਾਡ ਕਰਦੇ ਉਨਾ ਹੀ ਪਿੱਛੇ ਜਾਂਦਾ।
ਠੀਕ ਆ।
ਥੋੜੀ ਮਿਹਨਤ ਕਰ।
ਸਿੱਧੀ ਗੱਲ ਹੈ।
ਹੁਣ ਕਿਆ ਕਰਨਾ ਤੈਂ?
ਹੁਣ ਕਿੱਥੇ ਜਾਣਾ?
ਸਕੂਲ ਦੇ ਵਿੱਚ ਪੜ੍ਹਨਾ ਹੈ ਜਾਂ ਅਕੈਡਮੀ 'ਚ ਜਾਣਾ ਹੈ?
ਦੱਸ।
ਸਕੂਲ ਦੇ ਵਿੱਚ।
ਫਿਰ ਤੂੰ ਪੜ੍ਹਦਾ ਤਾਂ ਹੈ ਨਹੀਂ।
ਤੂੰ ਤਾਂ ਮੈਨੂੰ ਕੱਪੜੇ ਪਾ ਲੈਣ ਲੱਗੇ ਪਿਆ।
ਪੜ੍ਹਦਾ ਤੂੰ ਹੈ ਨਹੀਂ।
ਪੜ੍ਹ ਲਾ ਜੇ ਪੜ੍ਹਨਾ ਨਹੀਂ, ਇਹਨੂੰ ਕੱਢਣਾ ਫਿਰ ਰੋਪੜ ਦੇ ਕਿਸੇ ਲੈ ਕੇ ਜਾਇਆ ਕਰਨਾ। ਮਹੀਨੇ ਬਾਅਦ ਇੱਕ ਛੁੱਟੀ ਹੋਏਗਾ, ਤੂੰ ਮਹੀਨੇ ਬਾਅਦ ਤੂੰ ਉੱਥੇ ਮਰ ਜਾਏਗਾ ਰੋ ਰੋ ਕੇ। ਅੰਗਦ ਨੂੰ ਜਦ ਨੂੰ ਬੜਾ ਹੋ ਜਾਣਾ, ਫਿਰ ਇਹਨਾਂ ਨੇ ਅੰਗਦ ਲਾ ਦੇਣਾ ਉੱਥੇ। ਦੇਖੀ ਜਾਈ ਫਿਰ।
ਪਾਪਾ, ਮੈਂ ਮਿਹਨਤ ਕਰੂੰਗਾ ਫੁੱਲ।
ਹਾਂ, ਮਿਹਨਤ ਕਰ।
ਹੁਣ ਤੇਰੀ ਇਧਰ ਆ ਪੜ੍ਹਾਈ ਬਹੁਤ ਸੌਖੀ ਤੇ ਇਹਨੂੰ ਟਫ ਪੜ੍ਹਾਈ ਹੋਣੀ ਆ, ਬਹੁਤ ਔਖੀ।
ਔਖੀ, ਇਹ ਪੜ੍ਹਨੀ ਪੈਣੀ ਇਹਨੂੰ। ਖੇਲਣਾ ਵੀ ਪੈਣਾ, ਦਿਮਾਗ ਲਾ ਤੂੰ ਆਪਣਾ।
ਸਮਝ ਗਿਆ?
ਚਲ ਖੇਲੇ ਵੀ ਨਿਆਣਾ, ਟਾਈਮ ਹੁੰਦਾ, ਚਲੋ ਕੋਈ ਨਹੀਂ।
ਘੰਟਾ ਖੰਡ ਦਾ ਕੋਈ ਗੱਲ ਨਹੀਂ।
ਖੇਲਣਾ ਵੀ ਚਲੋ ਜ਼ਰੂਰੀ ਆ, ਪਰ ਪੜ੍ਹਨਾ ਵੀ ਜ਼ਰੂਰੀ ਆ।
ਪੜ੍ਹਾਈ ਜ਼ਰੂਰੀ ਹੈ।
ਇੱਧਰ ਇਹਨੇ ਤਾਂ ਹੱਥ ਪਾਇਆ ਪਿਆ, ਕਹਿੰਦੇ ਮੈਨੂੰ ਲਾ
ਉਹ ਮੱਖੀਆਂ ਲੱਗਦੀਆਂ ਨੇ। ਤੈਨੂੰ ਇਹ ਕੱਪੜਾ ਜੇ ਤੂੰ ਪੜ੍ਹੇਗਾ, ਨਹੀਂ ਇਹ ਕੱਪੜਾ ਲੈ ਕੇ ਦੇਣ ਤੈਨੂੰ, ਇਹ ਖਾਣ ਨੂੰ ਮੈਂ ਦੇਖੂੰਗਾ ਕਿਆ ਹਾਲ ਕਰੂਗਾ ਇਹਨਾਂ ਨੂੰ।
ਚਲੋ ਠੀਕ ਹੈ ਜੀ।
ਚਲੋ ਠੀਕ ਆ ਜੀ, ਤੇ ਹੁਣ ਅੱਜ ਦਾ ਸਾਡਾ ਬਲੌਗ ਸੀ ਇੱਥੇ ਤੱਕ ਹੀ। ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ ਸਾਡੇ ਚੈਨਲ ਨੂੰ। ਮਿਲਦੇ ਆਪਾਂ ਅਗਲੇ ਬਲੌਗ 'ਚ।